ਉਹ ਬਾਈ ਆ ਰਿਹਾ, ਛਾਲਾਂ ਮਾਰਦਾ, ਭੰਗੜਾ ਪਾਉਂਦਾ ਆ ਰਿਹਾ, ਤਾੜੀਆਂ ਮਾਰਦਾ ਵੀਰ ਦੇ ਲਈ ਜ਼ੋਰਦਾਰ ਤਾਲੀਆਂ ਹੋਣੀਆਂ ਚਾਹੀਦੀਆਂ।
ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਲੁਧਿਆਣਾ ਵਿਖੇ 5, 6, 7 ਤੇ 8 ਦਸੰਬਰ ਨੂੰ ਇੱਕ ਕਿਸਾਨ ਮੇਲਾ ਲੱਗਿਆ ਹੋਇਆ, ਜਿਹਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਸੰਦ ਸੰਦੇੜੇ ਪਹੁੰਚੇ ਹੋਏ ਨੇ। ਇਹ ਕਿਸਾਨ ਮੇਲਾ ਇੰਡੀਆ ਐਗਰੀ ਐਕਸਪੋ ਵੱਲੋਂ ਲਗਾਇਆ ਗਿਆ ਤੇ ਇਹਦੇ ਵਿੱਚ 100 ਤੋਂ ਵੱਧ ਜ਼ਿਆਦਾ ਇਨਾਮ ਵੰਡੇ ਜਾਣੇ ਨੇ, ਜਿਨ੍ਹਾਂ ਵਿੱਚ ਪੰਜ ਵੱਡੇ ਇਨਾਮ ਨੇ। ਪੰਜ ਵੱਡੇ ਇਨਾਮ, ਦੋ ਤਾਂ ਰੂਟਾਵੇਟਰ ਨੇ, ਇੱਕ ਖਾਦ ਖਿੰਡਾਉਣ ਵਾਲਾ ਸਪਿਨਰ ਆ ਤੇ ਬੁਲਟ ਮੋਟਰਸਾਈਕਲ ਆ ਤੇ ਵੱਟਾਂ ਪਾਉਣ ਵਾਲਾ ਜਿੰਦਰਾ। ਆਜੋ ਤੁਹਾਨੂੰ ਆਪਾਂ ਮੇਲੇ ਦੇ ਵਿੱਚ ਦਿਖਾਉਣੇ ਆ ਵੀ ਇਨਾਮ ਕਿਵੇਂ ਵੰਡੇ ਜਾਂਦੇ ਨੇ। ਪੂਰੇ 4 ਦਿਨ ਲਗਾਤਾਰ ਚੱਲਦੇ ਨੇ ਤੇ ਅੱਜ 6 ਦਸੰਬਰ ਨੂੰ ਕਿਵੇਂ ਇਨਾਮਾਂ ਦੀ ਵੰਡ ਕੀਤੀ ਗਈ ਆ।
ਦੇਖਦੇ ਹਾਂ ਦੂਸਰਾ ਇਨਾਮ ਕਿਸ ਦਾ ਹੋਣ ਵਾਲਾ ਹੈ। ਜਸਪਾਲ ਸਿੰਘ ਜੀ ਬਿਲਗਾ, ਜਗਪਾਲ ਸਿੰਘ ਜੀ, ਜਗਪਾਲ ਸਿੰਘ ਜੀ ਬਿਲਗਾ ਕਿੱਥੇ ਨੇ? ਜਗਪਾਲ ਸਿੰਘ ਜੀ ਬਿਲਗਾ, ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ, ਜਲਦੀ ਜਲਦੀ ਆ ਜਾਓ ਪਲੀਜ਼। ਜਗਪਾਲ ਸਿੰਘ ਬਿਲਗਾ, ਅਗਰ ਫੋਨ ਨੰਬਰ ਹੈ ਤਾਂ ਤੁਸੀਂ, ਜਿਹੜੇ ਛੋਟੇ ਇਨਾਮ ਨੇ, 25 ਇਨਾਮ ਆ, ਉਹ ਅਸੀਂ ਫੋਨ ਕਰਕੇ ਵੀ ਉਹਨਾਂ ਨੂੰ ਦੇਵਾਂਗੇ। ਵੱਡਾ ਇਨਾਮ ਜਿਹੜਾ ਇੱਥੇ ਕਿਸਾਨ ਵੀਰ ਮੌਜੂਦ ਹੋਵੇਗਾ, ਉਹਨਾਂ ਨੂੰ ਹੀ ਮਿਲੇਗਾ। ਓਕੇ, ਅਗਲਾ ਇਨਾਮ ਆਓ ਕੋਈ। ਚੌਥਾ ਇਨਾਮ ਦਵਿੰਦਰ ਸਿੰਘ ਜੀ, ਸਮਰਾਲਾ, ਪਿੰਡ ਢਿਲਵਾਂ ਤੋਂ। ਦਵਿੰਦਰ ਸਿੰਘ ਜੀ ਮੌਜੂਦ ਨੇ? ਦਵਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ, ਪਿੰਡ ਕਿਹੜਾ ਜੀ? ਢਿਲਵਾਂ। ਮੋਬਾਈਲ ਨੰਬਰ ਬੋਲ ਦਿਓ ਜੀ। ਤਾੜੀਆਂ ਜ਼ਰਾ ਜ਼ੋਰਦਾਰ ਹੋਣੀਆਂ ਚਾਹੀਦੀਆਂ ਬਾਈ ਦੇ ਲਈ, ਜ਼ੋਰਦਾਰ ਤਾਲੀਆਂ ਪਲੀਜ਼। ਜ਼ੋਰਦਾਰ ਤਾਲੀਆਂ ਵੱਜਣੀਆਂ ਚਾਹੀਦੀਆਂ, ਜ਼ੋਰਦਾਰ ਤਾਲੀਆਂ। Thank you ਜੀ, thank you. Okay, Patiala ਤੋਂ ਨਵਦੀਪ ਸਿੰਘ ਜੀ, ਪਟਿਆਲਾ ਤੋਂ।
ਹੈਗੇ ਨੇ।
ਆ ਗਏ ਜੀ। ਨੰਬਰ 70179। ਇਹ ਆ ਇਨਾਮ ਇਹਨਾਂ ਦਾ, ਤਾਲੀਆਂ ਜ਼ਰਾ ਜ਼ੋਰਦਾਰ ਹੋਣੀਆਂ ਚਾਹੀਦੀਆਂ। ਅੱਛਾ, ਅਸੀਂ ਪੰਜ ਇਨਾਮ ਬੋਲਦੇ ਹਾਂ, ਪੰਜ ਮਿਸ ਜਾਂਦੇ, ਇੱਕ ਇਨਾਮ ਬੰਦਾ ਇੱਥੇ ਮੌਜੂਦ ਹੁੰਦਾ ਹੈ। ਮੈਂ ਚਾਹੁੰਦਾ ਕਿ ਐਗਜ਼ੀਬਿਸ਼ਨ ਦੇ ਵਿੱਚ ਤੁਸੀਂ ਆਉਂਦੇ ਹੋ, ਇਹ ਸਾਲ ਬਾਅਦ ਐਗਜ਼ੀਬਿਸ਼ਨ ਆਉਂਦੀ ਹੈ ਤੇ ਤੁਸੀਂ ਸਾਰੇ ਇੱਥੇ ਰਹੋ, ਮੌਜੂਦ ਰਹੋ, ਕਿਉਂਕਿ ਇਹ ਮੇਲਾ ਤੁਹਾਡਾ ਆ, ਇਹ ਮੇਲਾ ਤੁਹਾਡਾ ਆ, ਤੁਸੀਂ ਇੱਥੇ ਹੋਣੇ ਚਾਹੀਦੇ ਹੋ। ਖਬਰੇ ਤੁਹਾਡਾ ਵੱਡਾ ਇਨਾਮ ਵੀ ਨਿਕਲ ਸਕਦਾ, ਪਰ ਵੱਡਾ ਇਨਾਮ ਉਦੋਂ ਹੋਵੇਗਾ ਜਿਹੜਾ ਇੱਥੇ ਮੌਜੂਦ ਹੋਵੇਗਾ। ਇਹਨਾਂ ਨੂੰ ਤਾਂ ਅਸੀਂ ਫੋਨ ਕਰਕੇ ਵੀ ਬੁਲਾ ਲਵਾਂਗੇ। ਓਕੇ, ਅਗਲੀ ਪਰਚੀ ਪਲੀਜ਼, ਅਗਲੀ ਪਰਚੀ। ਆਜੋ ਬਾਈ ਜੀ।
ਪੈ ਗਿਆ ਮੁੱਲ।
ਕੀ ਪਤਾ ਉੱਪਰ ਤੁਹਾਡਾ ਨਾਮ ਪਿਆ। ਪਰਮਿੰਦਰ ਸਿੰਘ ਮਾਨਸਾ ਤੋਂ, ਪਰਮਿੰਦਰ ਸਿੰਘ ਮਾਨਸਾ, ਪਰਮਿੰਦਰ ਸਿੰਘ ਮਾਨਸਾ ਕਿੱਥੇ ਨੇ? ਹੈਂ, ਪਰਮਿੰਦਰ ਸਿੰਘ ਮਾਨਸਾ ਜੀ ਹੈ ਨਹੀਂ ਗੇ?
ਨਾ ਜੀ।
ਪਰਮਿੰਦਰ ਸਿੰਘ ਮਾਨਸਾ, ਓਕੇ। ਅਗਲੀ ਪਰਚੀ, ਅਗਲੀ ਪਰਚੀ ਬਾਈ ਜੀ। ਉਹ ਬੱਚਾ ਦੇਖੋ, ਆਹ ਕੱਢੂਗਾ।
ਆ ਗਏ ਜੀ, ਆ ਗਏ। ਆ ਗਏ ਜੀ, ਆ ਗਏ।
ਬਾਂਹ ਨਹੀਂ ਪਹੁੰਚਣੀ। ਤੁਸੀਂ ਆਓ ਬੇਟਾ, ਤੁਸੀਂ ਆਓ।
ਉੱਪਰ ਚੜ੍ਹ।
ਓਕੇ।
ਨਹੀਂ, ਜੋਗੇ ਨੂੰ ਟਰਾਲੀ ਲਿਆ ਜੇ।
ਤਰਸੇਮ ਸਿੰਘ ਜੀ, ਤਰਸੇਮ ਸਿੰਘ ਜਗਰਾਉਂ ਤੋਂ, ਤਰਸੇਮ ਸਿੰਘ ਜਗਰਾਉਂ ਤੋਂ। ਕੌਣ ਨੇ ਬਾਈ ਜੀ ਤਰਸੇਮ ਸਿੰਘ ਜੀ? ਓਕੇ, ਨਹੀਂ ਹੈਗੇ ਮੌਜੂਦ। ਤਰਸੇਮ ਸਿੰਘ ਜੀ ਜਗਰਾਉਂ। ਓਕੇ, ਅਗਲੀ ਪਰਚੀ। ਇਹ ਪਰਚੀ ਕੈਂਸਲ ਹੋ ਗਈ ਹੈ, ਜਿਨ੍ਹਾਂ ਨੇ ਰਕਬਾ ਨਹੀਂ ਲਿਖਿਆ। ਅਸੀਂ ਚਾਹੁੰਦੇ ਕਿਸਾਨ ਵੀਰ ਹੀ ਇਹ ਇਨਾਮ ਦੇ ਹੱਕਦਾਰ ਨੇ। ਇਹ ਪਰਚੀ ਕੈਂਸਲ ਹੈ ਜੀ, ਅਗਲੀ ਪਰਚੀ ਨਿਕਲੇਗੀ। ਇੱਕ ਵਾਰ ਫਿਰ ਆ ਜਾ।
ਲਿਖੇ ਦੇ
ਜੀ। ਹਰਬੰਸ ਸਿੰਘ ਜੀ ਸਾਹਨੇਵਾਲ ਤੋਂ। 12ਵਾਂ ਇਨਾਮ ਸਰਬਜੀਤ ਸਿੰਘ ਫਤਿਹਗੜ੍ਹ ਸਾਹਿਬ ਤੋਂ, ਸਰਬਜੀਤ ਸਿੰਘ ਫਤਿਹਗੜ੍ਹ ਸਾਹਿਬ ਤੋਂ। ਹੈਗੇ ਨੇ ਵੀਰ ਜੀ ਇੱਥੇ? ਸਰਬਜੀਤ ਨਿਕਲਣ ਜਾ ਰਿਹਾ 22ਵਾਂ ਇਨਾਮ। ਕਿਰਪਾਲ ਸਿੰਘ ਜੀ ਮਾਛੀਵਾੜਾ ਤੋਂ, ਮਾਛੀਵਾੜਾ ਸਾਹਿਬ ਤੋਂ ਕਿਰਪਾਲ ਸਿੰਘ ਜੀ। ਤਾੜੀਆਂ ਵੱਜਣੀਆਂ ਚਾਹੀਦੀਆਂ ਜ਼ੋਰਦਾਰ। ਇੱਕ ਤਾਂ ਸਾਡਾ ਫੋਟੋ ਖਿੱਚਣ ਵਾਲਾ ਇੱਧਰ ਚੱਲ ਜਾਂਦਾ, ਕਿੱਥੇ ਗਏ? ਭਾਈ ਜੀ, ਇਹ ਦੋ ਥਾਵਾਂ ਤੋਂ ਸਾਈ ਲਈ ਹੈ ਤੁਸੀਂ, ਉੱਧਰ ਵੀ ਇੱਧਰ ਵੀ। ਓਕੇ, ਆਓ। ਇਹ 23ਵਾਂ ਇਨਾਮ ਆ ਜੀ।
ਲਖਵਿੰਦਰ ਸਿੰਘ ਜੀ ਸਾਹਨੇਵਾਲ ਤੋਂ, ਲਖਵਿੰਦਰ ਸਿੰਘ ਜੀ ਸਾਹਨੇਵਾਲ ਤੋਂ, ਲਖਵਿੰਦਰ ਸਿੰਘ ਗਰੇਵਾਲ ਸਾਹਿਬ। 24ਵਾਂ ਇਨਾਮ, 24ਵਾਂ ਇਨਾਮ। ਇਸ ਤੋਂ ਬਾਅਦ ਇੱਕ ਹੋਰ ਛੋਟਾ ਇਨਾਮ ਹੋਵੇਗਾ, ਉਸ ਤੋਂ ਬਾਅਦ ਵੱਡਾ ਇਨਾਮ ਜਿਹੜਾ ਡਿਸਕ ਰੇਜ਼ਰ ਮਸ਼ੀਨ ਹੋਣ ਵਾਲੀ ਆ। ਸੁਖਪ੍ਰੀਤ ਸਿੰਘ ਜੀ ਸਿਰਸਾ ਤੋਂ, ਸੁਖਪ੍ਰੀਤ ਸਿੰਘ ਸਿਰਸਾ ਤੋਂ। ਸਿਰਸੇ ਵਾਲੇ ਦੂਰੋਂ ਆਏ ਆ, ਚਲੇ ਗਏ ਹੁਣ। ਓਕੇ, ਇਹ ਛੋਟੇ ਇਨਾਮਾਂ ਦੇ ਵਿੱਚ ਲਾਸਟ ਇਨਾਮ ਆ। ਇਸ ਤੋਂ ਬਾਅਦ ਇੱਕ ਵੱਡਾ ਨਾਮ ਅਨਾਉਂਸ ਹੋਣਾ ਆ। ਮੈਂ ਚਾਹੁੰਦਾ ਕਿ ਉਹ ਮੌਜੂਦ ਹੀ ਹੋਵੇ ਇੱਥੇ ਕਿਸਾਨ। ਵਿਨੋਦ ਕੁਮਾਰ ਫਿਰੋਜ਼ਾਬਾਦ, ਵਿਨੋਦ ਕੁਮਾਰ ਜੀ ਫਿਰੋਜ਼ਾਬਾਦ ਤੋਂ। ਓਕੇ ਓਕੇ, ਇਹ 25 ਇਨਾਮ ਹੋ ਗਏ ਨੇ ਜਿਹੜੇ ਥੋੜੇ ਛੋਟੇ ਇਨਾਮ ਆ। ਇਨਾਮ ਤਾਂ ਕੋਈ ਛੋਟਾ ਨਹੀਂ ਹੁੰਦਾ, ਇਨਾਮ ਸਾਰੇ ਵੱਡੇ ਹੀ ਹੁੰਦੇ ਆ। ਤੇ ਤੁਸੀਂ ਇਹਨਾਂ ਦੇ ਹੱਕਦਾਰ ਹੋ ਤੇ ਤੁਸੀਂ ਜਿੱਤ ਕੇ ਗਏ ਹੋ। ਕੁਝ ਸਾਡੇ ਕਿਸਾਨ ਵੀਰ ਇੱਥੇ ਨਹੀਂ ਸੀ, ਉਹਨਾਂ ਨੂੰ ਫੋਨ ਕਰਕੇ ਅਸੀਂ ਉਹਨਾਂ ਨੂੰ ਇਨਾਮ ਜ਼ਰੂਰ ਉਹਨਾਂ ਤੱਕ ਪਹੁੰਚਾਵਾਂਗੇ। ਪਰ ਹੁਣ ਜਿਹੜਾ ਵੱਡਾ ਇਨਾਮ ਜਿਹਦਾ ਆਪਾਂ ਸਾਰਿਆਂ ਨੂੰ ਇੰਤਜ਼ਾਰ ਆ, ਉਹ ਇਨਾਮ ਆਉਣ ਵਾਲਾ ਆ ਤੇ ਉਸ ਦਾ ਇੰਤਜ਼ਾਰ ਤੁਹਾਨੂੰ ਵੀ ਆ, ਉਸ ਦਾ ਇੰਤਜ਼ਾਰ ਸਾਨੂੰ ਵੀ ਆ। ਤੇ ਉਹ ਇਨਾਮ ਹੁਣ ਨਿਕਲਣ ਵਾਲਾ ਆ। ਤੁਹਾਡੀਆਂ ਨਜ਼ਰਾਂ ਇੱਧਰ ਹੋਣੀਆਂ ਚਾਹੀਦੀਆਂ। ਤੇ ਉਹ ਇਨਾਮ ਜਿਹਦਾ ਨਾਮ ਪਰਚੀ ਦੇ ਵਿੱਚ ਨਿਕਲੇਗਾ, ਅਗਰ ਉਹ ਕਿਸਾਨ ਵੀਰ ਇੱਥੇ ਮੌਜੂਦ ਹੋਵੇਗਾ ਤਾਂ ਉਹਨੂੰ ਮਿਲੇਗਾ, ਅਗਰ ਨਹੀਂ ਮੌਜੂਦ ਤਾਂ ਅਸੀਂ ਫੋਨ ਨਹੀਂ ਕਰਾਂਗੇ ਉਹਨਾਂ ਨੂੰ। ਉਹ ਪਰਚੀ ਕੈਂਸਲ ਕਰਕੇ ਅਗਲੀ ਪਰਚੀ ਕੱਢਾਂਗੇ, ਉਹ ਇਨਾਮ ਹੋਵੇਗਾ। ਜਿਹੜਾ ਕਿਸਾਨ ਵੀਰ ਇੱਥੇ ਮੌਜੂਦ ਹੈ, ਅੱਜ ਹੀ ਉਹ ਲੈ ਕੇ ਜਾਵੇਗਾ ਮਸ਼ੀਨ, ਡਿਸਕ ਰੇਜ਼ਰ ਮਸ਼ੀਨ। ਅੱਜ ਨਹੀਂ ਲੈ ਕੇ ਜਾਵੇਗਾ? ਅੱਜ ਨਹੀਂ ਦੇਣੀ ਉਹਨਾਂ ਨੂੰ? ਓਕੇ, ਉਹ ਜਿਨ੍ਹਾਂ ਦਾ ਨਾਮ ਆ ਰਿਹਾ ਹੈ ਕੁਲਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ, ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ। ਉਹ ਬਾਈ ਆ ਰਿਹਾ, ਛਾਲਾਂ ਮਾਰਦਾ, ਭੰਗੜਾ ਪਾਉਂਦਾ ਆ ਰਿਹਾ। ਜ਼ੋਰਦਾਰ ਤਾਲੀਆਂ ਹੋਣੀਆਂ ਚਾਹੀਦੀਆਂ ਗੁਰਵਿੰਦਰ ਸਿੰਘ ਜੀ। ਪਹਿਲਾਂ ਹਾਂ। ਨਹੀਂ ਜੀ, ਇਹ ਨਹੀਂ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੁਰਵਿੰਦਰ ਨਾਮ ਦੇ ਹੋਰ ਵੀ ਬਹੁਤ ਸਾਰੇ ਬੰਦੇ ਹੋ ਸਕਦੇ ਆ। ਗੁਰਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ ਸਾਹਨੇਵਾਲ ਲੁਧਿਆਣਾ ਤੋਂ। ਰਕਬਾ ਇਹਨਾਂ ਨੇ 1.5 ਏਕੜ ਲਿਖਿਆ ਹੈ ਆਪਣਾ। ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ, ਅਗਰ ਇੱਥੇ ਵੀਰ ਹੈ।
ਉਧਰ ਆ ਰਹੀ ਸੀ ਆਵਾਜ਼, ਤੁਸੀਂ ਗਏ ਸੀ। ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ, ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ ਅਗਰ ਇਸ ਐਗਜ਼ੀਬਿਸ਼ਨ ਦੇ ਵਿੱਚ ਵੀਰ ਆ ਤਾਂ ਉਹਦਾ ਵੱਡਾ ਇਨਾਮ ਨਿਕਲਿਆ ਆ, ਤੁਸੀਂ ਆ ਕੇ ਲੈ ਸਕਦੇ ਹੋ। ਅਸੀਂ 2-3 ਮਿੰਟ ਤੁਹਾਡੀ ਵੇਟ ਕਰਾਂਗੇ, ਉਸ ਤੋਂ ਬਾਅਦ ਅਸੀਂ ਅਗਲਾ ਨਾਮ ਅਨਾਉਂਸ ਕਰ ਦੇਣਾ ਆ। ਓਕੇ, ਅਗਰ 1 ਮਿੰਟ ਦੇ ਵਿੱਚ ਉਹ ਆ ਗਿਆ ਤਾਂ ਆਪਾਂ ਉਹਨੂੰ ਦੇਵਾਂਗੇ ਇਨਾਮ, ਨਹੀਂ ਤਾਂ ਫਿਰ ਅਗਲੀ ਪਰਚੀ ਨਿਕਲੇਗੀ।
ਬਾਈ ਜੀ, ਮੇਰੀ ਗੱਲ ਸੁਣੋ, ਨੰਬਰ ਇੱਕ ਮਿੰਟ।
ਮੌਜੂਦ ਇੱਥੇ ਹੋ ਸਕਦਾ, ਅਗਰ ਐਗਜ਼ੀਬਿਸ਼ਨ ਦੇ ਵਿੱਚ ਉਹ ਹੈਗਾ ਫਿਰ ਤਾਂ ਮਿਲੇਗਾ।
ਨਹੀਂ, ਜੇ ਅੰਦਰ ਹੈਗਾ ਫਿਰ ਤਾਂ ਬੁਲਾਓ ਖਾਤਾ।
ਅੱਛਾ, ਉਹ ਰੀਚਾਰਜ ਵੀ ਨਹੀਂ ਕੀਤਾ ਉਹਨੇ। ਓਕੇ, ਇਨਵੈਲਿਡ ਨੰਬਰ ਆ, ਇਹ ਪਰਚੀ ਕੈਂਸਲ ਹੋ ਜਾਵੇਗੀ।
ਕਰਾਇਆ ਹੁੰਦਾ ਕਿੱਡਾ ਬੜਾ ਇਨਾਮ। रिचार्ज कर दो यार उसका नंबर, अगर वो होगा नहीं तो फिर कैसे आएगा? मैं तो डाल दूंगा।
ਮੈਂ ਇੱਕ ਵਾਰ ਫਿਰ ਲਾਸਟ ਅਨਾਉਂਸਮੈਂਟ ਕਰਨ ਵਾਲਾ ਹਾਂ। ਗੁਰਵਿੰਦਰ ਸਿੰਘ ਜੀ ਸਾਹਨੇਵਾਲ ਤੋਂ ਅਗਰ ਇੱਥੇ ਮੌਜੂਦ ਨੇ, ਮੇਰੀ ਆਵਾਜ਼ ਨੂੰ ਸੁਣ ਰਹੇ ਆ, ਉਹਨਾਂ ਦਾ ਵੱਡਾ ਇਨਾਮ ਨਿਕਲਿਆ ਆ, ਉਹ ਆਪਣਾ ਇਨਾਮ ਇੱਥੋਂ ਹਾਸਲ ਕਰਕੇ ਜਾ ਸਕਦੇ ਨੇ। ਜਲਦੀ ਤੋਂ ਜਲਦੀ ਤੁਸੀਂ ਆਉਣਾ ਆ, ਡਿਸਕ ਰਾਈਜ਼ਰ ਮਸ਼ੀਨ ਉਹਨਾਂ ਦੀ ਹੋਵੇਗੀ। ਅਗਰ ਬਾਈ ਹੁਣੀ ਘਰੇ ਨੇ ਤੇ ਆਓ, ਅਗਲੀ ਪਰਚੀ ਹੁਣ ਮੇਰਾ ਖਿਆਲ ਵੀ ਨਿਕਲੇਗੀ ਇੱਥੇ ਵਾਲੇ ਬੰਦਿਆਂ ਦੀ ਪਰਚੀ, ਸਾਡੇ ਕਿਸਾਨ ਵੀਰਾਂ ਦੀ। ਤਰਨਜੀਤ ਸਿੰਘ ਗਰੇਵਾਲ ਸਾਹਿਬ, ਧਮੋਟ ਕਲਾਂ ਤੋਂ, ਲੁਧਿਆਣਾ ਤੋਂ। ਤਰਨਜੀਤ ਸਿੰਘ ਗਰੇਵਾਲ ਸਾਹਿਬ।
ਤੁਸੀਂ ਅੱਜ ਵਿਜ਼ਿਟ ਕਰਕੇ ਗਏ ਹੋ ਐਗਰੀ ਐਕਸਪੋ। ਇਸ ਟਾਈਮ ਕਿੱਥੇ ਹੋ ਬਾਈ ਤੁਸੀਂ? ਦੋਰਾਹੇ ਦੇ ਕੋਲੇ ਆ। ਚਲੋ ਠੀਕ ਹੈ ਬਾਈ ਜੀ, ਤੁਹਾਨੂੰ ਇੱਕ ਚੀਜ਼ ਦੱਸਣੀ ਸੀਗੀ। ਤੁਹਾਡਾ ਨਾਮ ਨਿਕਲਿਆ ਸੀਗਾ, ਪਰ ਤੁਸੀਂ ਇੱਥੇ ਹੈ ਨਹੀਂ ਗੇ।
ਓਕੇ, ਅਗਲੀ ਪਰਚੀ ਨਿਕਲੇਗੀ, ਅਗਲੀ ਪਰਚੀ। ਅਗਲੀ ਪਰਚੀ। ਇਹ ਵਾਹਿਗੁਰੂ ਕਰੇ ਹੁਣ ਨਿਕਲੇ ਹੀ ਜਾਵੇ।
ਬਾਈ, ਕੱਲ੍ਹ ਨੂੰ ਆ ਜਾਓ, ਤੁਹਾਨੂੰ
ਬਲਜਿੰਦਰ ਸਿੰਘ ਜੀ।
ਆਹੀ ਨੰਬਰ ਤੇ ਆ ਕੇ ਫੋਨ ਕਰ ਦਿਓ।
ਚੁੰਨੀ ਖੁਰਦ ਤੋਂ, ਬਲਜਿੰਦਰ ਸਿੰਘ ਜੀ ਚੁੰਨੀ ਖੁਰਦ। ਇਹ ਹੁਣ ਖੁਦ ਕੱਢਣਗੇ, ਦੇਖਦੇ ਹਾਂ ਹੁਣ ਨਿਕਲਣਾ ਚਾਹੀਦਾ ਹੈ। ਭਾਜੀ, ਨਿਕਲਣਾ ਚਾਹੀਦਾ ਹੈ।
ਸਾਰੇ ਬੰਦੇ ਚੱਲ ਗਏ।
ਵਾਹਿਗੁਰੂ, ਵਾਹਿਗੁਰੂ।
ਕੋਈ ਗੱਲ ਨਹੀਂ ਜੀ।
ਹਾਂ, ਹੁਣ ਨਿਕਲੇਗਾ।
ਤੁਹਾਨੂੰ ਦੱਸ ਦਾਂਗੇ।
ਖੜਾ ਜਾ, ਦੇਖਦਾ ਕਿਹਦਾ ਨਿਕਲਦਾ।
ਹਾਂਜੀ, ਪਰ ਕੱਲ੍ਹ ਨੂੰ ਤੁਸੀਂ 5 ਵਜੇ ਤੱਕ ਰੁਕਿਓ।
ਅੰਮ੍ਰਿਤਪਾਲ ਸਿੰਘ ਖੰਨਾ ਤੋਂ। ਇਹ ਹੋ ਸਕਦੇ ਨੇ।
ਅੰਮ੍ਰਿਤਪਾਲ ਸਿੰਘ ਜੀ ਖੰਨਾ ਤੋਂ ਹੈਗੇ ਨੇ, ਇਹਨਾਂ ਨੂੰ ਫੋਨ ਕੀਤਾ ਜਾਏਗਾ ਜਲਦੀ ਜਲਦੀ। ਅੰਮ੍ਰਿਤਪਾਲ ਸਿੰਘ ਖੰਨੇ ਤੋਂ ਆ ਰਿਹਾ ਵੀਰ, ਭੱਜੇ ਆ ਰਿਹਾ। ਇੱਕ ਵਾਰ ਤਾੜੀਆਂ ਮਾਰ ਦਿਓ ਵੀਰ ਦੇ ਲਈ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਅੰਮ੍ਰਿਤਪਾਲ ਸਿੰਘ ਖੰਨਾ ਤੋਂ। ਪਹਿਲਾਂ ਵੈਰੀਫਿਕੇਸ਼ਨ ਹੋਵੇਗੀ। ਓਕੇ, ਕਿਸਾਨ ਭਾਈ ਹੋਣੇ ਚਾਹੀਦੇ ਆ, ਬਸ ਕਿਸਾਨ ਵੀਰ ਹੋਣੇ ਚਾਹੀਦੇ ਆ। ਤਾੜੀਆਂ ਨਹੀਂ ਵੱਜੀਆਂ, ਜ਼ਰਾ ਜ਼ੋਰਦਾਰ ਤਾੜੀਆਂ ਵੱਜਣੀਆਂ, ਬੜੀ ਮੁਸ਼ਕਲ। ਅੱਛਾ, ਇਹਨਾਂ ਬਾਈ ਅਸੀਂ ਹੀ ਕੱਢ ਲੈਂਦੇ ਜਦ ਅਸੀਂ ਇਹਨਾਂ ਨੇ ਕੱਢਿਆ ਤੇ ਇਨਾਮ ਨਿਕਲ ਗਿਆ। ਸਾਰੇ ਜਿੰਨੇ ਵੀ ਵੀਰ ਇੱਥੇ ਵੇਟ ਕਰ ਰਹੇ ਸੀ, ਜਿੰਨੇ ਵੀ ਜੇਤੂ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਧੰਨਵਾਦ ਹੈ ਤੁਹਾਡਾ। ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਹ ਵੱਡਾ ਇਨਾਮ ਡਿਸਕ ਰੇਜ਼ਰ ਮਸ਼ੀਨ ਜਿੱਤਿਆ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਜਿੰਨੇ ਵੀ ਸਾਡੇ ਕਿਸਾਨ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਆ।